ਜੋ ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਸੁਪਨਾ ਸੀ ਬਹੁਜਨ ਬਣਾਉਣ ਵਾਲਾ, ਔਰ ਜਦੋਂ ਮੈਂ ਆਪਣੇ ਮਹਾਂਪੁਰਸ਼ਾਂ ਦੀਆਂ ਫੋਟੋਆਂ ਦੇਖਦਾ ਔਰ ਮੈਨੂੰ ਵਾਕਈ ਹੀ ਬਹੁਤ ਖੁਸ਼ੀ ਹੋ ਰਹੀ ਹੈ ਕਿ ਜਿੰਨੀ ਦੇਰ ਤੱਕ ਅਸੀਂ ਬਹੁਜਨ ਨਹੀਂ ਬਣਾਵਾਂਗੇ, ਅਸੀਂ ਜ਼ਿੰਦਗੀ 'ਤੇ ਕੁਝ ਵੀ ਹਾਸਲ ਨਹੀਂ ਕਰ ਸਕਦੇ। ਸੋ ਮਹਾਸ਼ਾ ਨੌਜਵਾਨ ਸਭਾ, ਸਤਿਗੁਰੂ ਰਵਿਦਾਸ ਸਭਾ, ਵਾਲਮੀਕੀ ਸਭਾ ਔਰ Dr Ambedkar mission Kalanaur ਦੀ ਸਮੁੱਚੀ ਟੀਮ ਮਿਲ ਕੇ ਜੋ ਉਪਰਾਲਾ ਕਰ ਰਹੀ ਹੈ, ਉਹ ਬਹੁਤ ਬਾਕਮਾਲ ਹੈ। ਔਰ ਮੈਂ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ, ਕਿਉਂਕਿ ਜੇਕਰ ਅਸੀਂ ਕੰਮ ਕਰਾਂਗੇ ਇਕੱਠੇ ਹੋ ਕੇ, ਮੁਸ਼ਕਲਾਂ ਆਉਣਗੀਆਂ, ਚੁਣੌਤੀਆਂ ਮਿਲਣਗੀਆਂ, ਪਰ ਅਸੀਂ ਉਹਨਾਂ ਚੁਣੌਤੀਆਂ ਦਾ ਬਹਾਦਰੀ ਦੇ ਨਾਲ, ਆਪਣੇ ਦਿਮਾਗ ਦੀ ਸ਼ਕਤੀ ਦੇ ਨਾਲ ਇਸਤੇਮਾਲ ਕਰਕੇ ਤੇ ਅਸੀਂ ਅੱਗੇ ਵਧਣਾ ਔਰ ਅਸੀਂ ਹਰ ਹਾਲਤ ਵਿੱਚ ਬਹੁਜਨ ਜ਼ਰੂਰ ਬਣਾਉਣਾ। ਸੋ ਸਾਥੀਓ, ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਔਰ ਜਿਹੜੇ ਸਾਡੇ ਮਹਾਂਪੁਰਸ਼ ਜਿਨ੍ਹਾਂ ਦੀਆਂ ਅਸੀਂ ਤਸਵੀਰਾਂ ਦੇਖ ਰਹੇ ਹਾਂ, ਇਹਨਾਂ ਵਿੱਚੋਂ ਕੋਈ ਵੀ ਸਾਡਾ ਮਹਾਂਪੁਰਸ਼ ਪੰਜਾਬ ਤੋਂ ਨਹੀਂ ਆ। ਕੋਈ ਮਹਾਂਪੁਰਸ਼ ਤੇਲੰਗਾਨਾ ਤੋਂ ਨੇ, ਕੋਈ ਯੂਪੀ ਤੋਂ ਨੇ, ਕੋਈ ਮਹਾਰਾਸ਼ਟਰ ਤੋਂ ਨੇ। ਉਹਦੇ ਬਾਵਜੂਦ ਵੀ ਅਸੀਂ ਇਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ। ਕਿਉਂ ਮਨਾ ਰਹੇ ਹਾਂ? ਕਿਉਂਕਿ ਇਹ ਉਹ ਮਹਾਂਪੁਰਸ਼ ਹੋਏ ਨੇ ਜਿਨ੍ਹਾਂ ਨੇ ਸਾਡੀ ਜ਼ਿੰਦਗੀ ਦੇ ਵਿੱਚ ਪਰਿਵਰਤਨ ਲਿਆਂਦਾ। ਔਰ ਅੱਜ ਅਸੀਂ ਇੱਕ ਤੇ ਜਾਨਵਰ ਨਾਲੋਂ ਵੀ ਮਾੜੀ ਜ਼ਿੰਦਗੀ ਬਤੀਤ ਕਰਦੇ ਸੀ, ਅੱਜ ਅਸੀਂ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਹਾਂ, ਕੋਠੀਆਂ ਕਾਰਾਂ ਵਾਲੇ ਬਣ ਗਏ ਹਾਂ। ਤੇ ਮੈਨੂੰ ਲੱਗਦਾ ਇਹ ਸਾਰਾ ਜਿਹੜਾ ਕਾਰਵਾਂ ਜੋ ਚੱਲਿਆ ਤਥਾਗਤ ਬੁੱਧ ਤੋਂ ਲੈ ਕੇ ਮਾਨਯਵਰ ਸਾਹਿਬ ਕਾਂਸ਼ੀ ਰਾਮ ਤੱਕ, ਇਹਨਾਂ ਮਹਾਂਪੁਰਸ਼ਾਂ ਤੋਂ ਹੀ ਜਾਂਦਾ ਹੈ। ਸੋ ਛੋਟੇ ਛੋਟੇ ਬੱਚੇ ਕਵਿਤਾਵਾਂ ਬੋਲ ਕੇ ਗਏ ਨੇ ਔਰ ਬੜੀ ਖੁਸ਼ੀ ਹੋਈ ਹੈ ਕਿ ਜਦੋਂ ਘਰ ਦੇ ਵਿੱਚ ਅਸੀਂ ਜੈ ਭੀਮ ਕਹਿਣਾ ਸ਼ੁਰੂ ਕਰਾਂਗੇ, ਜੋ ਸਾਡਾ ਨਾਅਰਾ ਹੈ, ਭੀਮ ਦਾ ਨਾਅਰਾ ਦੇ ਨਾਲ ਨਾਲ ਸਾਨੂੰ ਇਹ ਵੀ ਸਮਝਣਾ ਪੈਣਾ ਕਿ ਜਿੰਨੇ ਸਾਡੇ ਮਹਾਂਪੁਰਸ਼ ਹੋਏ ਨੇ, ਉਹਨਾਂ ਦੀ ਆਈਡੀਓਲੋਜੀ ਕੀ ਆ, ਉਹਨਾਂ ਦੀ ਵਿਚਾਰਧਾਰਾ ਕੀ ਸੀ। ਜੇ ਅਸੀਂ ਬਾਬਾ ਸਾਹਿਬ ਅੰਬੇਡਕਰ ਦੀ ਗੱਲ ਕਰੀਏ ਤੇ ਇੱਕ ਇਨਸਾਨ ਸਾਡੇ ਕਰੋੜਾਂ ਲੋਕਾਂ ਦੀ ਜ਼ਿੰਦਗੀ ਬਦਲ ਗਿਆ ਭਾਰਤ ਵਿੱਚ, ਔਰ ਅਸੀਂ ਕਰੋੜਾਂ ਇਨਸਾਨ ਇੱਕ ਆਦਮੀ ਦਾ ਸੁਪਨਾ ਹਲੇ ਤੱਕ ਪੂਰਾ ਨਹੀਂ ਕਰ ਸਕੇ। ਕਮੀ ਕਿੱਥੇ ਰਹੀ ਆ ਸਾਥੀਓ? ਕਮੀ ਇੱਥੇ ਰਹੀ ਆ, ਜੋ ਮਾਨਯਵਰ ਸਾਹਿਬ ਕਾਂਸ਼ੀ ਰਾਮ ਨੇ ਸੁਪਨਾ ਦੇਖਿਆ ਸੀ, ਜੋ ਬਾਬਾ ਸਾਹਿਬ ਅੰਬੇਡਕਰ ਦਾ ਸੁਪਨਾ ਸੀ ਕਿ ਮੈਂ ਇਸ ਦੇਸ਼ ਦੇ ਵਿੱਚ ਵੰਚਿਤਾਂ ਦਾ ਸ਼ਾਸਨ ਵੇਖਣਾ ਚਾਹੁੰਦਾ, ਇਸ ਦੇਸ਼ ਨੂੰ ਬੁੱਧਮਈ ਭਾਰਤ ਵੇਖਣਾ ਚਾਹੁੰਦਾ, ਉਹ ਅਸੀਂ ਬਣਾਉਣ ਦੇ ਵਿੱਚ ਕਾਮਯਾਬ ਨਹੀਂ ਰਹੇ। ਉਹਦਾ ਕਾਰਨ ਕੀ ਆ ਕਿ ਜੋ ਮਾਨਯਵਰ ਸਾਹਿਬ ਦਾ ਸੁਪਨਾ ਸੀ ਕਿ ਅਸੀਂ ਬਹੁਜਨ ਬਣਾਉਣਾ, ਔਰ ਅਸੀਂ ਬਹੁਜਨ ਬਣਾਉਣ ਦੇ ਵਿੱਚ ਜ਼ਿਆਦਾਤਰ ਕਾਮਯਾਬ ਨਹੀਂ ਹੋਏ। ਔਰ ਬਹੁਤ ਸਾਰੇ ਸਾਥੀ ਉਪਰਾਲਾ ਕਰ ਰਹੇ ਨੇ, Kalanour ਦੀ ਸਮੁੱਚੀ ਟੀਮ, ਸਾਰੀਆਂ ਸਭਾਵਾਂ ਰਲ ਕੇ ਉਪਰਾਲਾ ਕਰ ਰਹੀਆਂ ਨੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਔਰ ਇਸ ਦੇ ਨਾਲ ਹੀ Dr Ambedkar mission Gurdaspur ਦੀ ਸਮੁੱਚੀ ਟੀਮ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੀ ਆ। ਜਿੱਥੇ ਵੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਪੈਂਦੀ ਆ, ਕਿਸੇ ਵੀ ਤਰ੍ਹਾਂ ਦੀ ਹੈਲਪ ਦੀ ਲੋੜ ਪੈਂਦੀ ਆ, ਤੇ ਅਸੀਂ ਤੁਹਾਡੇ ਨਾਲ ਖੜੇ ਆ। ਪਰ ਸਾਥੀਓ, ਜਨਮ ਦਿਨ ਮਨਾ ਕੇ, ਜੈ ਜੈਕਾਰ ਕਰਕੇ ਤੇ ਮੈਨੂੰ ਲੱਗਦਾ ਕਿ ਇਹ ਆਪਣਾ ਜਿਹੜਾ ਅੱਜ ਦਾ ਜਿਹੜਾ ਦਿਨ ਹੈ, ਉਹ ਸਾਰਥਕ ਸਿੱਧ ਨਹੀਂ ਹੋਏਗਾ। ਜਨਮ ਦਿਨ ਮਨਾਉਣੇ ਤਾਂ ਹੀ ਕਾਮਯਾਬ ਨੇ, ਜੇਕਰ ਅਸੀਂ ਜੋ ਸਾਡੇ ਮਹਾਂਪੁਰਸ਼ ਨੇ ਉਹਨਾਂ ਦੀ ਕਹੀ ਹੋਈ ਗੱਲਾਂ ਤੇ ਅਮਲ ਕਰਾਂਗੇ ਔਰ ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਢਾਲਾਂਗੇ। ਜੇਕਰ ਅਸੀਂ ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਨੂੰ, ਉਹਨਾਂ ਦੀ ਵਿਚਾਰਧਾਰਾ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਢਾਲਦੇ, ਆਪਣੇ ਘਰ ਦੇ ਵਿੱਚ ਨਹੀਂ ਲਿਆਂਦੇ, ਤੇ ਪਰਿਵਰਤਨ ਜਿਹੜਾ ਵਾ ਉਹ ਹੋਣ ਵਾਲਾ ਨਹੀਂ ਆ। ਸੋ ਸਾਰੇ ਮਹਾਂਪੁਰਸ਼ਾਂ ਦੇ ਜਨਮ ਦਿਨ ਮਨਾਉਣੇ ਤਾਂ ਹੀ ਸਾਰਥਕ ਨੇ ਕਿ ਜਿਹੜੀ ਉਹਨਾਂ ਦੀ ਵਿਚਾਰਧਾਰਾ, ਜਿਹੜੀ ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਨੇ, ਉਹਨਾਂ ਗੱਲਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਢਾਲੀਏ, ਆਪਣੇ ਪਰਿਵਾਰ ਦੇ ਵਿੱਚ ਲਿਆਈਏ, ਤੇ ਫੇਰ ਹੀ ਸਾਥੀਓ ਗੱਲ ਬਣੇਗੀ। ਸੋ ਮੈਨੂੰ ਲੱਗਦਾ ਕਿ ਪ੍ਰੋਗਰਾਮ ਦੀ ਸ਼ੁਰੂਆਤ ਵੀ ਲੇਟ ਹੋਈ ਆ, ਸੋ ਸਾਡੇ ਕੋਲ ਬਹੁਤ ਸਤਿਕਾਰਯੋਗ ਸਾਡੇ ਸੀਨੀਅਰ ਸਾਥੀ ਬੁਲਾਰੇ ਹੋਰ ਵੀ ਆਏ ਨੇ ਔਰ ਸਟੇਜ ਸੈਕਟਰੀ ਵੀ, ਮੈਨੂੰ ਲੱਗਦਾ ਕਿ ਟਾਈਮ 5 ਕੁ ਮਿੰਟ ਮਿਲਿਆ ਏ। ਸੋ ਇੱਕ ਵਾਰੀ ਫੇਰ ਤੋਂ ਸਮੁੱਚੀ ਟੀਮ ਨੂੰ Dr Ambedkar mission Gurdaspur ਦੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ। ਜੈ ਭੀਮ, ਜੈ ਭਾਰਤ, ਨਮੋ ਬੁੱਧਾਇ। ਬਹੁਜਨ ਬਣਾਉਣਾ, ਔਰ ਅਸੀਂ ਬਹੁਜਨ ਬਣਾਉਣ ਦੇ ਵਿੱਚ ਜ਼ਿਆਦਾਤਰ ਕਾਮਯਾਬ ਨਹੀਂ ਹੋਏ। ਔਰ ਬਹੁਤ ਸਾਰੇ ਸਾਥੀ ਉਪਰਾਲਾ ਕਰ ਰਹੇ ਨੇ, Kalanour ਦੀ ਸਮੁੱਚੀ ਟੀਮ, ਸਾਰੀਆਂ ਸਭਾਵਾਂ ਰਲ ਕੇ ਉਪਰਾਲਾ ਕਰ ਰਹੀਆਂ ਨੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਔਰ ਇਸ ਦੇ ਨਾਲ ਹੀ Dr Ambedkar mission Gurdaspur ਦੀ ਸਮੁੱਚੀ ਟੀਮ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੀ ਆ। ਜਿੱਥੇ ਵੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਪੈਂਦੀ ਆ, ਕਿਸੇ ਵੀ ਤਰ੍ਹਾਂ ਦੀ ਹੈਲਪ ਦੀ ਲੋੜ ਪੈਂਦੀ ਆ, ਤੇ ਅਸੀਂ ਤੁਹਾਡੇ ਨਾਲ ਖੜੇ ਆ। ਪਰ ਸਾਥੀਓ, ਜਨਮ ਦਿਨ ਮਨਾ ਕੇ, ਜੈ ਜੈਕਾਰ ਕਰਕੇ ਤੇ ਮੈਨੂੰ ਲੱਗਦਾ ਕਿ ਇਹ ਆਪਣਾ ਜਿਹੜਾ ਅੱਜ ਦਾ ਜਿਹੜਾ ਦਿਨ ਹੈ, ਉਹ ਸਾਰਥਕ ਸਿੱਧ ਨਹੀਂ ਹੋਏਗਾ। ਜਨਮ ਦਿਨ ਮਨਾਉਣੇ ਤਾਂ ਹੀ ਕਾਮਯਾਬ ਨੇ, ਜੇਕਰ ਅਸੀਂ ਜੋ ਸਾਡੇ ਮਹਾਂਪੁਰਸ਼ ਨੇ, ਉਹਨਾਂ ਦੀ ਕਹੀ ਹੋਈ ਗੱਲਾਂ ਤੇ ਅਮਲ ਕਰਾਂਗੇ ਔਰ ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਢਾਲਾਂਗੇ। ਜੇਕਰ ਅਸੀਂ ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਨੂੰ, ਉਹਨਾਂ ਦੀ ਵਿਚਾਰਧਾਰਾ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਢਾਲਦੇ, ਆਪਣੇ ਘਰ ਦੇ ਵਿੱਚ ਨਹੀਂ ਲਿਆਂਦੇ, ਤੇ ਪਰਿਵਰਤਨ ਜਿਹੜਾ ਵਾ ਉਹ ਹੋਣ ਵਾਲਾ ਨਹੀਂ ਆ। ਸੋ ਸਾਰੇ ਮਹਾਂਪੁਰਸ਼ਾਂ ਦੇ ਜਨਮ ਦਿਨ ਮਨਾਉਣੇ ਤਾਂ ਹੀ ਸਾਰਥਕ ਨੇ ਕਿ ਜਿਹੜੀ ਉਹਨਾਂ ਦੀ ਵਿਚਾਰਧਾਰਾ, ਜਿਹੜੀ ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਨੇ, ਉਹਨਾਂ ਗੱਲਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਢਾਲੀਏ, ਆਪਣੇ ਪਰਿਵਾਰ ਦੇ ਵਿੱਚ ਲਿਆਈਏ ਤੇ ਫੇਰ ਹੀ ਸਾਥੀਓ ਗੱਲ ਬਣੇਗੀ। ਸੋ ਮੈਨੂੰ ਲੱਗਦਾ ਕਿ ਪ੍ਰੋਗਰਾਮ ਦੀ ਸ਼ੁਰੂਆਤ ਵੀ ਲੇਟ ਹੋਈ ਆ। ਸੋ ਸਾਡੇ ਕੋਲ ਬਹੁਤ ਸਤਿਕਾਰਯੋਗ ਸਾਡੇ ਸੀਨੀਅਰ ਸਾਥੀ ਬੁਲਾਰੇ ਹੋਰ ਵੀ ਆਏ ਨੇ ਔਰ ਸਟੇਜ ਸੈਕਟਰੀ ਵੀ ਮੈਨੂੰ ਲੱਗਦਾ ਕਿ ਟਾਈਮ 5 ਕੁ ਮਿੰਟ ਮਿਲਿਆ ਏ। ਸੋ ਇੱਕ ਵਾਰੀ ਫੇਰ ਤੋਂ ਸਮੁੱਚੀ ਟੀਮ ਨੂੰ Dr Ambedkar mission Gurdaspur ਦੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ। ਜੈ ਭੀਮ, ਜੈ ਭਾਰਤ, ਨਮੋ ਬੁੱਧਾਇ।
ਬਹੁਤ ਧੰਨਵਾਦ ਮਾਸਟਰ ਜੀ।